ਹਾਂਜੀ ਸਾਥੀਓ, ਜੈ ਗੁਰਦੇਵ, ਜੈ ਭੀਮ ਜੀ। ਇਸ ਸਮੇਂ ਅਸੀਂ ਜਲੰਧਰ ਆਬਾਦਪੁਰਾ ਵਿਖੇ ਮੌਜੂਦ ਹਾਂ। ਜਿਵੇਂ ਕਿ ਆਪ ਸਭ ਸਾਥੀਆਂ ਨੂੰ ਪਤਾ ਹੀ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਹਾੜਾ ਪੰਦਰਾਂ ਮਾਰਚ ਨੂੰ ਜਿਹੜਾ ਪੰਜਾਬ, ਭਾਰਤ ਔਰ ਦੁਨੀਆ ਦੇ ਕੋਨੇ-ਕੋਨੇ ਵਿੱਚ ਮਨਾਇਆ ਜਾਣਾ। ਅੱਜ ਇਸੇ ਸੰਬੰਧ ਦੇ ਵਿੱਚ ਵਾਰਡ ਨੰਬਰ ਚੌਂਤੀ ਤੋਂ ਬਸਪਾ ਦੇ ਜ- ਕੌਂਸਲਰ ਸ਼੍ਰੀਮਾਨ ਦਵਿੰਦਰ ਗੋਗਾ ਜੀ ਦੇ ਗ੍ਰਹਿ ਵਿਖੇ ਬਹੁਜਨ ਸਮਾਜ ਪਾਰਟੀ ਦੀ ਇੱਕ ਬਹੁਤ ਹੀ ਵੱਡੀ ਜਿਹੜੀ ਮੀਟਿੰਗ ਹੋਈ ਹੈ, ਜਿਸ ਵਿੱਚ ਬਸਪਾ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਵੀ ਪਹੁੰਚੇ ਆ ਔਰ ਐਡਵੋਕੇਟ ਬਲਵਿੰਦਰ ਕੁਮਾਰ ਜੀ ਸੀਨੀਅਰ ਆਗੂ ਪਹੁੰਚੇ ਆ ਔਰ ਵੱਖ-ਵੱਖ ਆਗੂ ਸਾਹਿਬਾਨ ਪਹੁੰਚੇ ਆ। ਆਪਾਂ ਗੱਲਬਾਤ ਕਰਦੇ ਹਾਂ। ਸਰ, ਜੈ ਭੀਮ, ਜੈ ਭਾਰਤ ਜੀ।
ਜੈ ਭੀਮ, ਜੈ ਭਾਰਤ ਜੀ। ਬਹੁਤ ਬਹੁਤ ਧੰਨਵਾਦ ਬਾਈ ਲਾਈਵ ਨਿਊਜ਼ ਦਾ, ਅ, ਤੁਹਾਡਾ ਬਹੁਤ ਬਹੁਤ ਸਵਾਗਤ।
ਸਰ, ਅ, ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਇਲਾਕੇ ਦੀ ਆਪਾਂ ਗੱਲਬਾਤ ਕਰਾਂਗੇ ਕਿ ਬਹੁਜਨ ਸਮਾਜ ਪਾਰਟੀ ਨੇ ਤੁਹਾਨੂੰ ਇੱਥੇ ਅ, ਜਿਹੜੀ ਅ, ਟਿਕਟ ਦਿੱਤੀ ਸੀਗੀ ਕੌਂਸਲਰ ਦੀ ਔਰ ਆਪ ਜੀ ਦੇ ਇਸ ਇਲਾਕੇ ਨੇ ਵਾਰਡ ਨੰਬਰ ਚੌਂਤੀ ਅ, ਚੌਂਤੀ ਤੋਂ ਅਸੀਂ ਦੇਖਿਆ ਕਿ ਜਿਹੜੀ ਕੈਂਪੇਨ ਸੀਗੀ, ਲੋਕਾਂ ਦਾ ਜਿੱਦਾਂ ਹੁਣ ਤਾਂ ਚਲੋ ਤੁਸੀਂ ਬਣ ਹੀ ਗਏ ਆ, ਲੋਕਾਂ ਦਾ ਬਹੁਤ ਵੱਡਾ ਸਮਰਥਨ ਸੀਗਾ ਤੇ ਜਦੋਂ ਅ, ਤੁਸੀਂ ਜਿੱਤੇ, ਕਿਉਂਕਿ ਜਿੱਤਣਾ ਜਿਹੜਾ ਬਹੁਤ ਵੱਡੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਆਮ ਜਿਹੜੀਆਂ ਦੂਸਰੀਆਂ ਪਾਰਟੀਆਂ ਬਹੁਤ ਤਰ੍ਹਾਂ ਤਰ੍ਹਾਂ ਦੇ ਸਮਾਜ ਨੂੰ, ਲੋਕਾਂ ਨੂੰ, ਪੰਜਾਬੀ ਨੂੰ ਲਾਲਚ ਦਿੰਦੀਆਂ, ਇੰਨੀਆਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਬਸਪਾ ਨੇ ਇੱਥੇ ਝੰਡਾ ਗੱਡਿਆ। ਕਿੰਨੀ ਕੁ ਮਿਹਨਤ ਕਰਨੀ ਪਈ ਜੀ?
ਅ, ਦੇਖੋ, ਮੈਂ ਇਹ ਕਹੂੰਗਾ ਮਿਹਨਤ ਮੇਰੀ ਘੱਟ ਸੀ ਔਰ ਮੇਰੀ ਟੀਮ ਜਿਹੜੀ ਸੀਗੀ, ਉਹ ਸਮੁੱਚੀ ਟੀਮ ਬੜੀ ਇਮਾਨਦਾਰ, ਬੜੀ ਮਿਹਨਤੀ ਔਰ ਅ, ਕਿਤੇ ਨਾ ਕਿਤੇ ਮੈਂ ਥੋੜ੍ਹੀ ਢਿੱਲ ਮੱਠ ਰੱਖ ਜਾਂਦਾ ਸੀਗਾ, ਪਰ ਜਿਹੜੀ ਮੈਨੂੰ ਟੀਮ ਮਿਲੀ ਸੀਗੀ ਉਹ ਕਿਤੇ ਵੀ ਐਨ ਉਹਨਾਂ ਨੇ ਹਰੇਕ ਜਿਹੜਾ ਅ, ਜਾਣੀ ਹਰੇਕ ਚੀਜ਼ ਜਿਹੜੀ ਉਹਨਾਂ ਦੀ ਪ੍ਰੀ ਪਲਾਨ ਸੀਗੀ ਔਰ ਜਿਹੜਾ ਮੇਰਾ ਸ਼ਡਿਊਲ ਵੀ ਸੀ ਮੇਰੀ ਟੀਮ ਹੀ ਬਣਾਉਂਦੀ ਸੀਗੀ ਔਰ ਮੇਰੀ ਟੀਮ ਹੀ ਮੈਨੂੰ ਸਾਰੀ ਜਿਹੜੀ ਕੈਂਪੇਨ ਆ ਉਹੀ ਡਿਜ਼ਾਈਨ ਕੀਤੀ ਟੀਮ ਨੇ। ਬਹੁਤ ਇਮਾਨਦਾਰ ਵਰਕਰ ਮਿਲਿਆ ਔਰ ਆਬਾਦਪੁਰਾ ਜਿਹੜਾ ਆ, ਆਬਾਦਪੁਰਾ, ਬੂਟਾ ਮੰਡੀ, ਇਹ ਹਮੇਸ਼ਾ ਤੋਂ ਹੀ ਮਿਸ਼ਨਰੀ ਧਰਤੀ ਰਹੀ ਆ। ਮਹਾਂਪੁਰਸ਼ਾਂ ਦੇ, ਜਿਹੜੇ ਸਾਡੇ ਬਹੁਜਨ ਮਹਾਂਪੁਰਸ਼ ਆ, ਉਹਨਾਂ ਦੇ ਅੰਦੋਲਨ ਨੂੰ ਸਮਰਪਿਤ ਇਹ ਧਰਤੀ ਰਹੀ ਆ ਔਰ ਲੋਕਾਂ ਨੇ ਅ, ਆਪ ਮੁਹਾਰੇ ਹੋ ਕੇ ਉਸ ਅੰਦੋਲਨ ਦੇ ਵਿੱਚ ਹਿੱਸਾ ਲਿਆ ਆ ਔਰ ਜੋ ਅ, ਮੇਰੀ ਟੀਮ ਦੀ ਮਿਹਨਤ ਸੀਗੀ ਜਿਹੜੀ ਮੈਨੂੰ ਕਾਮਯਾਬੀ ਦੇ ਰੂਪ ਦੇ ਵਿੱਚ ਮਿਲੀ ਹੈ।
ਸਰ, ਅ, ਵਾਰਡ ਨੰਬਰ ਚੌਂਤੀ ਤੋਂ ਬਸਪਾ ਜਿੱਤੀ ਆ, ਪਰ ਇਹਦੀ ਖੁਸ਼ੀ ਇਕੱਲਾ ਜਲੰਧਰ ਹੀ ਨਹੀਂ, ਇਕੱਲਾ ਪੰਜਾਬ ਨਹੀਂ, ਵਿਦੇਸ਼ਾਂ ਵਿੱਚ ਵੀ ਮਨਾਈ ਗਈ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਕਾਲਾਂ ਵੀ ਆਈਆਂ ਔਰ ਉਹਨਾਂ ਨੇ ਸਾਨੂੰ ਵਾਰ-ਵਾਰ ਕਿਹਾ ਕਿ ਤੁਸੀਂ ਜਾ ਕੇ ਵੀ ਆਇਓ। ਚਲੋ ਕਾਫੀ ਟਾਈਮ ਬਾਅਦ ਅਸੀਂ ਆਏ ਵੀ ਹਾਂ ਔਰ ਕੈਂਪੇਨ ਤੋਂ ਪਹਿਲਾਂ ਵੀ ਤੁਹਾਡੀ ਕਵਰਿੰਗ ਕੀਤੀ ਸੀ। ਉਸੇ ਦਿਨ ਹੀ ਲੱਗਦਾ ਸੀਗਾ ਕਿ ਬਹੁਜਨ ਸਮਾਜ ਪਾਰਟੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਜਿਹੜੇ ਬੱਬਰ ਸ਼ੇਰ ਇੱਥੇ ਝੰਡੇ ਜ਼ਰੂਰ ਕੱਢਣਗੇ। ਸਰ, ਅੱਜ ਜਿਹੜੀ ਅ, ਮੀਟਿੰਗ ਆਪ ਜੀ ਦੇ ਗ੍ਰਹਿ ਵਿਖੇ ਹੋਈ ਹੈ, ਬਸਪਾ ਪੰਜਾਬ ਪ੍ਰਧਾਨ ਸਰਦਾਰ ਕਰੀਮਪੁਰੀ ਸਾਹਿਬ ਵੀ ਆਏ ਸੀਗੇ। ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਦੇ ਸੰਬੰਧ ਵਿੱਚ ਕਿਹੋ ਜਿਹੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਸਨ?
ਦੇਖੋ, ਬੜੇ ਅ, ਵੱਡੇ ਪੱਧਰ ਤੇ ਜਿਹੜੀ ਸਟੇਟ ਲੈਵਲ ਦੀ ਰੈਲੀ ਆ, ਅ, ਫਗਵਾੜੇ ਦੇ ਦਾਣਾ ਮੰਡੀ ਦੇ ਵਿੱਚ ਰੱਖੀ ਗਈ ਪੰਜਾਬ ਸੰਭਾਲੋ ਰੈਲੀ ਔਰ ਹਰੇਕ ਵਾਰਡ ਜਿਹੜਾ ਆ, ਹਰੇਕ ਹਰੇਕ ਵਾਰਡ ਦਾ ਯੂਨਿਟ ਜਿਹੜਾ ਆ ਬੜਾ ਐਕਟਿਵਲੀ ਲੱਗਾ ਹੋਇਆ। ਲਗਭਗ ਜਿਹੜੀਆਂ ਸਾਡੇ ਇੱਥੇ ਵੈਸਟ ਦੇ ਵਿੱਚ ਹੀ ਮੇਰਾ ਖਿਆਲ ਆ ਕਿ ਜਿੱਦਾਂ ਹੁਣ ਪ੍ਰਧਾਨ ਜੀ ਸਾਡੀ, ਅਸੀਂ ਇੱਕ ਬੱਸ ਕਿਹਾ ਸੀਗਾ, ਪ੍ਰਧਾਨ ਜੀ ਕਹਿੰਦੇ ਇੱਕ ਨਹੀਂ ਕਿ ਤੁਸੀਂ ਦੋ ਲੈ ਕੇ ਜਾਣੀ ਆ। ਉਹਨਾਂ ਦਾ ਕਿਹਾ ਹੋਇਆ ਸਿਰ ਮੱਥੇ, ਅਸੀਂ ਜ਼ਰੂਰ ਲੈ ਕੇ ਜਾਵਾਂਗੇ। ਇਸੇ ਤਰ੍ਹਾਂ ਹਰੇਕ ਵਾਰਡ ਦੇ ਵਿੱਚ, ਜਲੰਧਰ ਵੈਸਟ ਦੇ ਹਰੇਕ ਕੋਨੇ ਦੇ ਵਿੱਚ ਜਿਹੜੇ ਆ ਸਾਥੀ ਲੱਗੇ ਹੋਏ ਆ ਪੂਰੀ ਮਿਹਨਤ ਦੇ ਨਾਲ, ਬੜੀ ਸ਼ਿੱਦਤ ਦੇ ਨਾਲ, ਔਰ ਬੜਾ ਉਤਸ਼ਾਹ ਆ ਉਹਨਾਂ ਦੇ ਅੰਦਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਨੂੰ ਲੈ ਕੇ। ਔਰ ਮੈਨੂੰ ਪੂਰੀ ਉਮੀਦ ਆ ਕਿ ਉੱਦਣ ਜਿਹੜਾ ਸੈਲਾਬ ਜਿਹੜਾ ਆ ਫਗਵਾੜੇ ਦੀ ਧਰਤੀ 'ਤੇ ਆਏਗਾ ਔਰ ਜਿਹੜੀ ਪਹਿਲੀ ਰੈਲੀ ਆ ਉਸ ਤੋਂ ਵੀ ਵੱਡੀ ਰੈਲੀ ਜਿਹੜੀ ਆ ਇਸ ਵਾਰੀ ਫਗਵਾੜੇ ਦੀ ਧਰਤੀ 'ਤੇ ਹੋਣ ਜਾ ਰਹੀ ਹੈ।
ਸਰ, ਬਹੁਜਨ ਸਮਾਜ ਪਾਰਟੀ ਜਦੋਂ ਵੀ ਸਮਾਜ ਉੱਤੇ ਕੋਈ ਧੱਕਾ, ਤਸ਼ੱਦਦ ਜਾਂ ਕੋਈ ਵੀ ਪ੍ਰੋਬਲਮ ਆਉਂਦੀ, ਸਭ ਤੋਂ ਪਹਿਲਾਂ ਮੈਦਾਨ ਵਿੱਚ ਹੁੰਦੀ ਹੈ। ਪਰ ਪੰਜਾਬ ਵਿੱਚ ਅਗਰ ਆਪਾਂ ਗੱਲ, ਚਲੋ ਸਾਰੇ ਭਾਈਚਾਰੇ ਦੀ ਗੱਲ ਕਰਦੀ ਬਸਪਾ, ਅਗਰ ਆਪਾਂ ਐਸਸੀ ਭਾਈਚਾਰੇ ਦੀ ਵੀ ਗੱਲ ਕਰੀਏ, ਸਭ ਤੋਂ ਵੱਡੀ ਆਬਾਦੀ ਹੈ, ਪਰ ਹੁਣ ਤੱਕ ਸਾਹਿਬ ਕਾਂਸ਼ੀ ਰਾਮ ਜੀ ਦੀ ਪਾਰਟੀ ਨੂੰ ਪੰਜਾਬ ਵਾਸੀ ਨੇ ਮੌਕਾ ਨਹੀਂ ਦਿੱਤਾ। ਕੀ ਅਪੀਲ ਕਰਨੀ ਚਾਹੁੰਦੇ ਖਾਸ ਤੌਰ ਤੇ ਐਸਸੀ ਸਮਾਜ ਨੂੰ ਕਿ ਇੱਕ ਮੌਕਾ ਜ਼ਰੂਰ ਬਸਪਾ ਨੂੰ ਦੇਣ?
ਦੇਖੋ, ਇੱਕ ਨੈਸ਼ਨਲ ਲੈਵਲ ਦੀ ਪਾਰਟੀ ਜਿਹੜੀ ਆ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਜੋ ਪੰਜਾਬ ਦੇ ਜੰਮਪਲ ਸੀਗੇ, ਉਹਨਾਂ ਨੇ ਇੱਕ ਬਹੁਤ ਵੱਡਾ ਪਲੇਟਫਾਰਮ ਜਿਹੜਾ ਆ ਸਾਨੂੰ ਦਿੱਤਾ ਆ। ਮੇਰੀ ਸਮੁੱਚੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਆ ਕਿ ਇੱਕ ਮੌਕਾ ਤੁਸੀਂ ਹਰ ਸਾਰਿਆਂ ਨੂੰ ਦੇ ਚੁੱਕੇ ਹੋ, ਇੱਕ ਮੌਕਾ ਜਿਹੜਾ ਬਹੁਜਨ ਸਮਾਜ ਪਾਰਟੀ ਨੂੰ ਵੀ ਜ਼ਰੂਰ ਦਿਓ, ਜੋ ਦੇਸ਼ ਦੇ ਦੱਬੇ ਕੁਚਲੇ, ਔਰ ਸਿਰਫ ਦੱਬੇ ਕੁਚਲੇ ਦੇ ਨਹੀਂ, ਜਦੋਂ ਸਾਡੀ ਉੱਤਰ ਪ੍ਰਦੇਸ਼ ਦੇ ਅੰਦਰ ਸਰਕਾਰ ਆਈ ਹੈ ਅਤੇ ਅਸੀਂ ਸਮਾਜ ਦੇ ਹਰੇਕ ਵਰਗ ਦੇ ਲਈ, ਚਾਹੇ ਉਹ ਮਾਈਨੋਰਿਟੀ ਸੀਗੀ, ਚਾਹੇ ਉਹ ਅਪਰ ਕਾਸਟ ਸੀਗਾ, ਹਰੇਕ ਵਰਗ ਦੇ ਲਈ ਅਸੀਂ ਬਿਹਤਰ ਮਾਹੌਲ ਜਿਹੜਾ ਸਿਰਜਿਆ ਆ, ਹਰੇਕ ਵਰਗ ਨੂੰ ਉਹਦਾ ਬਣਦਾ ਹਿੱਸਾ ਦਿੱਤਾ ਆ। ਔਰ ਜਿੱਦਾਂ ਉੱਤਰ ਪ੍ਰਦੇਸ਼ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਜੀ ਨੇ ਹਰੇਕ ਵਰਗ ਨੂੰ ਉਹਦਾ ਹਿੱਸਾ ਦਿੱਤਾ ਆ, ਉਸੇ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਵੀ ਜਦੋਂ ਕਿਤੇ ਸੱਤਾ ਦੇ ਵਿੱਚ ਆਵਾਂਗੇ ਅਤੇ ਅਸੀਂ ਹਰੇਕ ਵਰਗ ਦਾ ਜਿਹੜਾ ਉਹਦਾ ਬਣਦਾ ਹਿੱਸਾ ਆ ਉਹ ਉਹਨੂੰ ਜ਼ਰੂਰ ਦਿਆਂਗੇ।
ਸਰ, ਲਾਸਟ 'ਤੇ ਜਿਵੇਂ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ 'ਤੇ, ਪੰਜਾਬ ਮਾਝਾ ਮਾਲਵਾ ਸਾਈਡ 'ਤੇ ਜਿਹੜੇ ਮਜ਼ਦੂਰ ਜਥੇਬੰਦੀਆਂ ਆ, ਉਹਨਾਂ ਦੇ ਵੱਲੋਂ ਸਰਕਾਰੀ ਜ਼ਮੀਨਾਂ ਜਿੱਥੇ ਜਿੱਥੇ ਹੈਗੀਆਂ ਆ ਉੱਥੇ ਜਾ ਕੇ ਧਰਨੇ ਲਾਏ ਜਾ ਰਹੇ ਆ, ਉਹਨਾਂ 'ਤੇ ਕਬਜ਼ਾ ਕਰਨ ਦੀ ਆ ਮਤਲਬ ਉਹ ਕੋਸ਼ਿਸ਼ਾਂ ਕਰ ਰਹੇ ਆ, ਪਰ ਮੌਜੂਦਾ ਜਿਹੜੇ ਹਾਕਮ ਆ, ਮੌਜੂਦਾ ਸਰਕਾਰਾਂ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀਆਂ। ਪਰ ਅਗਰ ਆਪਾਂ ਗੱਲ ਬਸਪਾ ਦੇ ਸਾਹਿਬ ਕਾਂਸ਼ੀ ਰਾਮ ਸੰਸਥਾਪਕ ਦੀ ਗੱਲ ਕਰੀਏ, ਉਹਨਾਂ ਨੇ ਤਾਂ ਪਹਿਲਾਂ ਕਹਿ ਦਿੱਤਾ ਸੀਗਾ ਕਿ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਤੁਸੀਂ ਉਹਨਾਂ ਜਥੇਬੰਦੀਆਂ ਨੂੰ, ਉਹਨਾਂ ਮਜ਼ਦੂਰ ਆਗੂਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਕਿ ਜਿਹੜਾ ਇਹ ਉਹਨਾਂ ਦਾ ਕੰਮ ਵੀ ਹੋ ਜਾਵੇ ਔਰ ਵੱਡੇ ਪੱਧਰ 'ਤੇ ਸਮਾਜ ਨੂੰ ਬਰਾਬਰਤਾ ਜਿਹੜੀ ਮਿਲੇ?
ਦੇਖੋ, ਉਹਨਾਂ ਦੇ ਲਈ ਮੈਂ ਤਾਂ ਉਹਨਾਂ ਨੂੰ ਇਹੀ ਕਹਾਂਗਾ ਕਿ ਤੁਸੀਂ ਬਸਪਾ ਦੇ ਝੰਡੇ ਥੱਲੇ ਆਓ ਔਰ ਗੱਲ ਵੀ ਉਹਨਾਂ ਦੀ ਸੁਣੀ ਜਾਂਦੀ ਹੈ ਜੋ ਹੁਕਮਰਾਨ ਹੁੰਦੇ ਆ। ਇੱਕ ਵਾਰ ਮੈਂ ਇਹੀ ਕਹੂੰਗਾ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਸਾਨੂੰ ਇਹੀ ਕਿਹਾ ਸੀਗਾ, ਕੋਈ ਵੀ ਮੰਗ ਜਿਹੜੀ ਆ ਉਹ ਮਾਇਨੇ ਨਹੀਂ ਰੱਖਦੀ, ਉਹ ਚਾਹੇ ਸਹੀ ਆ ਚਾਹੇ ਉਹ ਗਲਤ ਆ। ਉਹਦੇ ਵਿੱਚ ਜ਼ਰੂਰੀ ਇਹ ਹੈ ਕਿ ਉਸ ਮੰਗ ਦੇ ਪਿੱਛੇ ਲੋਕ ਕਿੰਨੇ ਖੜ੍ਹੇ ਆ ਔਰ ਮੰਗ ਮੰਗੀ ਕਿਹਨਾਂ ਦੇ ਵਿੱਚੋਂ ਜਾ ਰਹੀ ਆ। ਔਰ ਬੇਨਤੀ ਉਹਨਾਂ ਨੂੰ ਇਹੀ ਆ ਕਿ ਹੁਕਮਰਾਨ ਬਣੀਏ, ਹੁਕਮਰਾਨਾਂ ਨੂੰ ਮੰਗਣਾ ਨਹੀਂ ਪੈਂਦਾ, ਹੁਕਮਰਾਨ ਜਿਹੜਾ ਆ ਉਹਨੂੰ ਆਪਣੇ ਹੱਕਾਂ ਦੇ ਲਈ ਸੰਘਰਸ਼ ਨਹੀਂ ਕਰਨਾ ਪੈਂਦਾ। ਆਓ ਆਪਾਂ ਰਲ ਮਿਲ ਕੇ ਇਸ ਦੇਸ਼ ਦੇ, ਇਸ ਪੰਜਾਬ ਦੀ ਸੱਤਾ 'ਤੇ ਕਾਬਜ਼ ਹੋਈਏ, ਇਸ ਦੇਸ਼ ਦੀ ਸੱਤਾ 'ਤੇ ਕਾਬਜ਼ ਹੋਈਏ ਔਰ ਉਸ ਤੋਂ ਬਾਅਦ ਇੱਦਾਂ ਦੇ ਅੰਦੋਲਨ ਜਿਹੜੇ ਆ ਉਹਨਾਂ ਨੂੰ ਲੜਨੇ ਪੈ ਰਹੇ ਆ, ਉਹ ਇੱਦਾਂ ਦੇ ਅੰਦੋਲਨ ਉਹਨਾਂ ਨੂੰ ਲੜਨੇ ਨਹੀਂ ਪੈਣਗੇ।
ਅਸੀਂ ਹੁਕਮਰਾਨ ਬਣ ਕੇ ਜਿਹੜੇ ਸਾਨੂੰ ਆਪਣੇ ਹੱਕਾਂ ਦੇ ਲਈ ਹੈ ਨਾ ਲੜਨਾ ਨਹੀਂ ਪਏਗਾ।
ਬਹੁਤ ਬਹੁਤ ਧੰਨਵਾਦ।